ਲਾਲੋਵਾਲੀ ਵਰਸਸ ਨਿਹਾਲ ਖੇੜਾ ਦੇ ਵਿਚਕਾਰ ਮੈਚ ਜਿਹੜਾ ਹੈ ਅੰਡਰ ਸਤਾਰਾਂ ਦਾ, ਉਹ ਖੇਡਿਆ ਜਾਵੇਗਾ, ਜਿਹਦੇ ਵਿੱਚ ਮੁਹਾਰ ਸੋਨਾ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਵੀ ਭਾਗ ਲੈ ਰਹੇ ਹਨ। ਸਾਡੇ ਦਰਮਿਆਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਹਾਰ ਸੋਨਾ ਵਿਖੇ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਨੂੰ ਅਠਾਠਵੀਆਂ ਨੈਸ਼ਨਲ ਸਟਾਈਲ ਕਬੱਡੀ ਦੇ ਮੈਚ ਦਾ ਅੱਜ ਦੂਜਾ ਦਿਨ ਹੈ। ਇਸ ਤੋਂ ਇਲਾਵਾ ਸਕੂਲੀ ਗੇਮਾਂ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ
ਮੁਕਾਬਲੇ ਜਿਹੜੇ ਅੱਜ ਖਿਡਾਰੀ ਬੜੀ ਦੂਰੋਂ ਦੂਰੋਂ ਪਿੰਡਾਂ ਤੋਂ, ਸਕੂਲਾਂ ਤੋਂ ਚੱਲ ਕੇ ਖੇਡਣ ਆਏ, ਉਹਨਾਂ ਦਾ ਅੱਜ ਸਮਾਪਤੀ ਪ੍ਰੋਗਰਾਮ ਹੈ। ਔਰ ਜਿੰਨੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਨੇ ਕੱਲ੍ਹ ਔਰ ਅੱਜ, ਮੈਂ ਸਾਰਿਆਂ ਨੂੰ ਅੱਜ ਇਸ ਮੁਹਾਰ ਸੋਨਾ ਪਹੁੰਚਣ ਤੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਜਿਨ੍ਹਾਂ ਨੇ ਵੀ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਵਧੀਆ ਖੇਡ ਖੇਡ ਕੇ ਜਿਹੜਾ ਅੰਡਰ ਚੌਦਾਂ ਗਰਲਜ਼ ਲਾਲੋਵਾਲੀ ਜ਼ੋਨ, ਜਿਹੜਾ ਮੁਹਾਰ ਸੋਨਾ winner, under seventeen winner winner Muhar Sona boys, under fourteen winner Churarkhera. ਜਿੰਨੀਆਂ ਵੀ ਟੀਮਾਂ ਅੱਜ ਇੱਥੇ ਜੇਤੂ ਹੋਈਆਂ ਨੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਜਿਹੜੀਆਂ ਉਪ ਜੇਤੂ ਨੇ ਉਹਨਾਂ ਨੂੰ ਵਧਾਈ ਦਿੰਦਾ। ਔਰ ਜਿਹੜੇ ਖਿਡਾਰੀ ਔਰ ਟੀਮਾਂ ਨਹੀਂ ਜਿੱਤ ਸਕੀਆਂ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਾ ਹੀ ਬੜੀ ਵੱਡੀ ਗੱਲ ਹੈ। ਅੱਜ ਇੱਕ ਬਾਰਡਰ ਪੱਟੀ ਦਾ ਸਾਡਾ ਪਿੰਡ ਹੈ ਮੁਹਾਰ ਸੋਨਾ, ਇਹਦੇ ਵਿੱਚ ਜ਼ਿਲ੍ਹਾ ਲੈਵਲ ਦਾ ਜੋ ਇਹ ਟੂਰਨਾਮੈਂਟ ਜਿਹਦੀ ਅੱਜ ਸਮਾਪਤੀ ਹੋਈ ਹੈ, ਇਹ ਅੱਜ ਇੱਥੇ ਟੂਰਨਾਮੈਂਟ ਹੋਇਆ ਤੇ ਇਹਦੇ ਵਿੱਚ ਪਿੰਡ ਵਾਸੀਆਂ ਦਾ, ਪਿੰਡ ਮੁਹਾਰ ਸੋਨਾ, ਮੁਹਾਰ ਖੀਵਾ, ਭਵਾਨੀ, ਮੁਹਾਰ ਜਮਸ਼ੇਰ, ਇਹਨਾਂ ਸਾਰਿਆਂ ਦਾ ਮੈਂ ਸਮਝਦਾ ਜਿਹੜਾ ਸੰਘਰਸ਼ ਸੀ ਜੋ ਮੁਹਾਰ ਸੋਨਾ ਸਕੂਲ ਨੂੰ ਅਪਗ੍ਰੇਡ ਕਰਵਾਉਣ ਲਈ, ਇਹ ਸਾਰੇ ਵਧਾਈ ਦੇ ਪਾਤਰ ਨੇ। ਜਿਹੜਾ ਸਕੂਲ ਇਹਨਾਂ ਨੇ ਸੰਘਰਸ਼ ਕੀਤਾ, ਅਪਗ੍ਰੇਡ ਹੋਇਆ, ਤਾਂ ਅੱਜ ਵੇਖੋ ਜ਼ਿਲ੍ਹਾ ਲੈਵਲ ਦਾ ਇੱਕ ਟੂਰਨਾਮੈਂਟ ਇੱਥੇ ਹੋਇਆ ਹੈ। ਜ਼ਿਲ੍ਹੇ ਦੇ ਕਿੰਨੀ ਦੂਰੋਂ ਦੂਰੋਂ ਪਿੰਡਾਂ ਦੇ ਸਕੂਲਾਂ ਦੇ ਬੱਚੇ ਇੱਥੇ ਖੇਡਣ ਆਏ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਮੁਹਾਰ ਸੋਨਾ ਵੀ ਇੱਥੇ ਕੋਈ ਪਿੰਡ ਹੈ। ਕੱਲ ਮੇਰੇ ਧਰਮ ਪਤਨੀ ਖੁਸ਼ਬੂ ਜੀ ਵੀ ਇੱਥੇ ਆਏ ਸੀ ਪਹਿਲੀ ਵਾਰ, ਅਸੀਂ ਸੱਦਾ ਦੇਣ ਆਏ ਹਾਂ ਤਾਂ ਉਹ ਵੀ ਪਹਿਲੀ ਵਾਰ ਆਏ ਸੀ। ਉਹ ਵੀ ਬੜੇ ਖੁਸ਼ ਹੋਏ ਕਿ ਕਿਸ ਤਰ੍ਹਾਂ ਸਾਡੇ ਲੋਕ ਇੱਥੇ ਬਾਰਡਰ ਤੇ ਰਹਿ ਰਹੇ ਨੇ, ਆਸੇ-ਪਾਸੇ ਸਾਰਿਆਂ ਪਾਸੋਂ ਤਾਰਾਂ ਨੇ, ਪਾਕਿਸਤਾਨ ਨਾਲ ਘਿਰੇ ਹੋਏ ਸਾਡੇ ਚਾਰ ਇਹ ਪਿੰਡ ਨੇ, ਤੇ ਉਹਨਾਂ ਪਿੰਡਾਂ ਦੇ ਵਿੱਚੋਂ ਸਾਡੀ ਬੇਟੀ ਲਖਵਿੰਦਰ ਕੌਰ ਵੇਖੋ ਨੈਸ਼ਨਲ ਖੇਡ ਕੇ ਆਈ ਹੈ, ਸਿਲਵਰ ਜਿਹੜਾ ਮੈਡਲ ਜਿੱਤ ਕੇ ਆਈ ਹੈ। ਇਹ ਸਾਡੇ ਬੱਚਿਆਂ ਨੂੰ ਰਾਹ ਵਿਖਾਉਣ ਦੀ ਲੋੜ ਹੈ, ਮੰਜ਼ਿਲ ਇਹ ਆਪ ਹੀ ਹਾਸਲ ਕਰ ਲੈਂਦੇ ਨੇ। ਤਾਂ ਮੈਨੂੰ ਹੁਣੇ ਸਾਡੇ ਨੌਜਵਾਨਾਂ ਨੇ ਡਿਮਾਂਡ ਕੀਤੀ ਮੈਟ ਦੀ ਲੋੜ ਹੈ, ਤਾਂ ਬੜਾ ਜਲਦੀ ਤੁਹਾਡਾ ਮੈਟ ਹੈ ਜਿਹੜਾ ਇਹ ਤੁਹਾਡੇ ਤੱਕ ਪਹੁੰਚਾ ਦਿਆਂਗੇ। ਇਸ ਤੋਂ ਇਲਾਵਾ ਹੋਰ ਕਿਤੇ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਜਿਹੜੇ ਬੱਚੇ ਚੰਗਾ ਖੇਡਦੇ ਨੇ, ਕੋਈ ਸਹਿਯੋਗ ਦੀ ਲੋੜ ਹੈ, ਮੇਰੇ ਸਹਿਯੋਗ ਦੀ ਲੋੜ ਹੈ ਸਰਕਾਰ ਵੱਲੋਂ, ਤਾਂ ਤੁਹਾਡੇ ਨਾਲ ਹੀ ਖੜੇ ਹਾਂ, ਕਿਉਂਕਿ ਮੈਂ ਵੇਖਿਆ ਆਪਣੇ ਬੱਚਿਆਂ ਦੇ ਵਿੱਚ ਹੁਨਰ ਬਹੁਤ ਜ਼ਿਆਦਾ ਹੈ। ਐਥਲੈਟਿਕਸ ਦੇ ਵਿੱਚ ਕੋਈ ਵੀ ਖੇਡ, ਕੋਈ ਵੀ ਗੇਮ ਆਪਾਂ ਵੇਖ ਲਈਏ, ਜੇ ਆਪਣੇ Fazilka ਏਰੀਏ ਦੇ ਕਿਸੇ ਵੀ ਪਿੰਡ ਦੇ ਬੱਚੇ ਆਪਾਂ ਦੇਖੀਏ ਤਾਂ ਸਾਰਿਆਂ ਦੇ ਵਿੱਚ ਬਹੁਤ ਹੀ ਵੱਡਾ ਹੁਨਰ ਹੈ। ਤਾਂ ਉਹ ਹੁਨਰ ਨੂੰ ਤਲਾਸ਼ਣ ਦੀ ਲੋੜ ਹੈ, ਉਹਨੂੰ ਨਿਖਾਰਨ ਦੀ ਲੋੜ ਹੈ, ਤੇ ਹੀ ਸਾਡੇ ਬੱਚੇ ਜਿਹੜੇ ਅੱਜ ਓਲੰਪਿਕਸ ਵਿੱਚ ਜਾ ਕੇ ਖੇਡ ਸਕਣਗੇ। ਆਪਾਂ ਇਹਨਾਂ ਦਾ ਸਹਿਯੋਗ ਕਰਨਾ ਹੈ। ਸਾਰੇ ਪਿੰਡਾਂ ਦੇ ਜਿਹੜੇ ਸਾਡੇ ਲੋਕ ਨੇ, ਤੁਹਾਡਾ ਸਾਰਿਆਂ ਦਾ ਬੜਾ ਸਾਥ ਹੈ। ਔਰ ਜਿੰਨੇ ਵੀ ਸਾਡੇ ਇੱਥੇ ਟੀਚਰ ਨੇ, ਪ੍ਰਿੰਸੀਪਲ ਨੇ, ਜਿੰਨੇ ਵੀ ਕੋਚ ਸਾਡੇ ਇੱਥੇ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਮੈਨੂੰ ਮਿਲਦੇ ਰਹਿੰਦੇ ਸਾਰੇ ਸਾਡੇ ਕੋਚ, ਬੜੀ ਮਿਹਨਤ ਕਰਦੇ ਨੇ। ਇਹਨਾਂ ਦੀ ਮਿਹਨਤ ਹੀ ਹੈ ਜਿਹੜਾ ਸਾਡੇ ਬੱਚੇ ਅੱਜ ਨੈਸ਼ਨਲ ਲੈਵਲ ਤੇ ਖੇਡ ਰਹੇ ਨੇ। ਇੱਥੇ ਨਾ ਤਾਂ ਹੁਣ ਕੋਈ ਰੇਂਜ ਆਉਂਦੀ ਹੈ, ਕੋਈ ਨੈਟਵਰਕ ਨੈਟਵਰਕ ਨਹੀਂ ਆਉਂਦਾ, ਤੇ ਪੜ੍ਹਾਈ ਦੇ ਵਿੱਚ ਵੇਖੋ ਕਿੱਡੇ ਬੱਚੇ ਤੇਜ਼ ਨੇ ਆਪਣੇ। ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਵੇਖਦੇ ਹਾਂ ਕਿ ਜਿਨ੍ਹਾਂ ਬੱਚਿਆਂ ਕੋਲ ਕੋਈ ਵੀ ਸੁਵਿਧਾ ਨਹੀਂ ਹੈ ਤੇ ਉਹ ਵੇਖੋ ਨੈਸ਼ਨਲ ਜਾ ਕੇ ਖੇਡ ਰਹੇ ਨੇ, ਪੜ੍ਹਾਈ ਦੇ ਵਿੱਚ ਮੱਲਾਂ ਮਾਰ ਰਹੇ ਨੇ। ਤਾਂ ਹੁਣ ਆਪਾਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ। ਤੁਸੀਂ ਜਿੰਨੀਆਂ ਵੀ ਮੈਨੂੰ ਇਹ ਡਿਮਾਂਡਾਂ ਕਹੀਆਂ ਨੇ, ਬੜੀਆਂ ਜਲਦੀ ਇਹ ਤੁਹਾਡੀਆਂ ਡਿਮਾਂਡਾਂ ਪੂਰੀਆਂ ਕਰਾਂਗੇ। ਔਰ ਮੈਂ ਚਾਹੁੰਦਾ ਕਿ ਨੈਸ਼ਨਲ ਲੈਵਲ ਤੇ ਜੇ ਸਿਲਵਰ ਆਇਆ ਤਾਂ ਅਗਲੀ ਵਾਰੀ ਆਪਾਂ ਗੋਲਡ ਜਿੱਤ ਕੇ ਲਿਆਈਏ। ਮੈਂ ਸਾਰਿਆਂ ਦਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਇਹ ਟੂਰਨਾਮੈਂਟ ਸਫਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸਕੂਲ ਦੀ ਸਾਡੀ ਕਮੇਟੀ ਹੈ, ਪ੍ਰਿੰਸੀਪਲ ਮੈਡਮ ਨੇ, ਸਾਰੇ ਟੀਚਰਸ ਨੇ, ਖਾਸ ਕਰਕੇ ਸਾਡੇ ਸਾਰੇ ਕੋਚ ਨੇ, ਜਿੰਨੇ ਵੀ ਸਾਡੇ ਇਲਾਕੇ ਦੇ ਮੋਹਤਬਾਰ ਸ਼ਖਸੀਅਤਾਂ ਨੇ, ਟੀਚਰਸ ਨੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਬੱਚਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਮਿਹਨਤ ਕਰਕੇ ਅੱਜ ਆਪਦੀਆਂ ਜਿੱਤਾਂ ਪ੍ਰਾਪਤ ਕੀਤੀਆਂ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਾਬਲੇ ਜਿਹੜੇ ਅੱਜ ਖਿਡਾਰੀ ਬੜੀ ਦੂਰੋਂ ਦੂਰੋਂ ਪਿੰਡਾਂ ਤੋਂ, ਸਕੂਲਾਂ ਤੋਂ ਚੱਲ ਕੇ ਖੇਡਣ ਆਏ, ਉਹਨਾਂ ਦਾ ਅੱਜ ਸਮਾਪਤੀ ਪ੍ਰੋਗਰਾਮ ਹੈ। ਔਰ ਜਿੰਨੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਨੇ ਕੱਲ੍ਹ ਔਰ ਅੱਜ, ਮੈਂ ਸਾਰਿਆਂ ਨੂੰ ਅੱਜ ਇਸ ਮੁਹਾਰ ਸੋਨਾ ਪਹੁੰਚਣ ਤੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਜਿਨ੍ਹਾਂ ਨੇ ਵੀ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਵਧੀਆ ਖੇਡ ਖੇਡ ਕੇ ਜਿਹੜਾ ਅੰਡਰ ਚੌਦਾਂ ਗਰਲਜ਼ ਲਾਲੋਵਾਲੀ ਜ਼ੋਨ, ਜਿਹੜਾ ਮੁਹਾਰ ਸੋਨਾ winner, under seventeen winner winner Muhar Sona boys, under fourteen winner Churarkhera. ਜਿੰਨੀਆਂ ਵੀ ਟੀਮਾਂ ਅੱਜ ਇੱਥੇ ਜੇਤੂ ਹੋਈਆਂ ਨੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਜਿਹੜੀਆਂ ਉਪ ਜੇਤੂ ਨੇ ਉਹਨਾਂ ਨੂੰ ਵਧਾਈ ਦਿੰਦਾ, ਔਰ ਜਿਹੜੇ ਖਿਡਾਰੀ ਔਰ ਟੀਮਾਂ ਨਹੀਂ ਜਿੱਤ ਸਕੀਆਂ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਾ ਹੀ ਬੜੀ ਵੱਡੀ ਗੱਲ ਹੈ। ਅੱਜ ਇੱਕ ਬਾਰਡਰ ਪੱਟੀ ਦਾ ਸਾਡਾ ਪਿੰਡ ਹੈ ਮੁਹਾਰ ਸੋਨਾ, ਇਹਦੇ ਵਿੱਚ ਜ਼ਿਲ੍ਹਾ ਲੈਵਲ ਦਾ ਜੋ ਇਹ ਟੂਰਨਾਮੈਂਟ ਜਿਹਦੀ ਅੱਜ ਸਮਾਪਤੀ ਹੋਈ ਹੈ, ਇਹ ਅੱਜ ਇੱਥੇ ਟੂਰਨਾਮੈਂਟ ਹੋਇਆ ਤੇ ਇਹਦੇ ਵਿੱਚ ਪਿੰਡ ਵਾਸੀਆਂ ਦਾ, ਪਿੰਡ ਮੁਹਾਰ ਸੋਨਾ, ਮੁਹਾਰ ਖੀਵਾ, ਭਵਾਨੀ, ਮੁਹਾਰ ਜਮਸ਼ੇਰ, ਇਹਨਾਂ ਸਾਰਿਆਂ ਦਾ ਮੈਂ ਸਮਝਦਾ ਜਿਹੜਾ ਸੰਘਰਸ਼ ਸੀ ਜੋ ਮੁਹਾਰ ਸੋਨਾ ਸਕੂਲ ਨੂੰ ਅਪਗ੍ਰੇਡ ਕਰਵਾਉਣ ਲਈ, ਇਹ ਸਾਰੇ ਵਧਾਈ ਦੇ ਪਾਤਰ ਨੇ। ਜਿਹੜਾ ਸਕੂਲ ਇਹਨਾਂ ਨੇ ਸੰਘਰਸ਼ ਕੀਤਾ, ਅਪਗ੍ਰੇਡ ਹੋਇਆ, ਤਾਂ ਅੱਜ ਵੇਖੋ ਜ਼ਿਲ੍ਹਾ ਲੈਵਲ ਦਾ ਇੱਕ ਟੂਰਨਾਮੈਂਟ ਇੱਥੇ ਹੋਇਆ ਹੈ। ਜ਼ਿਲ੍ਹੇ ਦੇ ਕਿੰਨੀ ਦੂਰੋਂ ਦੂਰੋਂ ਪਿੰਡਾਂ ਦੇ ਸਕੂਲਾਂ ਦੇ ਬੱਚੇ ਇੱਥੇ ਖੇਡਣ ਆਏ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਮੁਹਾਰ ਸੋਨਾ ਵੀ ਇੱਥੇ ਕੋਈ ਪਿੰਡ ਹੈ। ਕੱਲ ਮੇਰੇ ਧਰਮ ਪਤਨੀ ਖੁਸ਼ਬੂ ਜੀ ਵੀ ਇੱਥੇ ਆਏ ਸੀ ਪਹਿਲੀ ਵਾਰ।
ਐਮਐਲਏ ਸਾਹਿਬ, ਅੱਜ ਮੁਹਾਰ ਸੋਨਾ ਸਕੂਲ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਹਾਰ ਸੋਨਾ, ਜੋ ਪਿਛਲੇ ਸਮੇਂ ਦੇ ਲੋਕਾਂ ਦੀ ਡਿਮਾਂਡ ਸੀ ਕਿ ਇਹਨੂੰ ਅਪਗ੍ਰੇਡ ਕੀਤਾ ਜਾਵੇ, ਤਾਂ ਹੁਣ ਇਹ ਸਕੂਲ ਅਪਗ੍ਰੇਡ ਹੋਇਆ। ਤਾਂ ਅਪਗ੍ਰੇਡ ਹੋਣ ਤੋਂ ਬਾਅਦ ਪਹਿਲਾ ਜਿਹੜਾ ਜ਼ਿਲ੍ਹਾ ਲੈਵਲ ਦਾ ਕਬੱਡੀ ਦਾ ਟੂਰਨਾਮੈਂਟ ਇੱਥੇ ਕਰਵਾਇਆ ਗਿਆ ਹੈ ਔਰ ਬਹੁਤ ਸਾਰੀਆਂ ਟੀਮਾਂ ਨੇ ਬਹੁਤ ਸਾਰੇ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਸਕੂਲਾਂ ਦੀਆਂ, ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਇਲਾਕਿਆਂ ਤੋਂ ਆ ਕੇ ਟੀਮਾਂ ਨੇ ਇੱਥੇ ਹਿੱਸਾ ਲਿਆ, ਚਾਹੇ ਗਰਲਜ਼ ਦੀਆਂ ਟੀਮਾਂ ਸੀ, ਚਾਹੇ ਬॉयਜ਼ ਦੀਆਂ ਸੀ, ਔਰ ਬਹੁਤ ਹੀ ਵਧੀਆ ਟੂਰਨਾਮੈਂਟ ਜਿਹੜਾ ਬਾਰਡਰ ਦੇ ਇਸ ਪਿੰਡ ਦੇ ਵਿੱਚ, ਸਕੂਲ ਦੇ ਵਿੱਚ, ਮੁਹਾਰ ਸੋਨਾ ਦੇ ਸਕੂਲ ਦੇ ਵਿੱਚ ਕਰਵਾਇਆ ਗਿਆ। ਔਰ ਬਹੁਤ ਸਾਰੇ ਸਾਡੇ ਇੱਥੇ ਜਿਵੇਂ ਲੋਕਾਂ ਨੇ ਵੀ ਸਹਿਯੋਗ ਦਿੱਤਾ, ਸਾਡੇ ਮੁਹਾਰ ਸੋਨਾ, ਮੁਹਾਰ ਖੀਵਾ, ਭਵਾਨੀ, ਮੁਹਾਰ ਜਮਸ਼ੇਰ, ਇਹਨਾਂ ਸਾਰਿਆਂ ਦਾ ਸੰਘਰਸ਼ ਸੀ ਜਿਹੜਾ ਇਹ ਸਕੂਲ ਅਪਗ੍ਰੇਡ ਹੋਇਆ। ਉਸ ਤੋਂ ਬਾਅਦ ਅੱਜ ਜ਼ਿਲ੍ਹਾ ਲੈਵਲ ਦਾ ਇੱਥੇ ਟੂਰਨਾਮੈਂਟ ਕਰਵਾਇਆ ਗਿਆ। ਬਾਰਡਰ ਦਾ ਜਿਹੜਾ ਪਿੰਡ ਹੈ, ਬਹੁਤ ਦੂਰੋਂ ਦੂਰੋਂ ਇੱਥੇ ਜਿਹੜੇ ਬੱਚੇ, ਜਿਹੜੇ ਖਿਡਾਰੀ ਖੇਡਣ ਲਈ ਆਏ, ਤਾਂ ਇਹ ਜਿਹੜਾ ਸਾਡੇ ਇਲਾਕੇ ਦੇ ਜਿਹੜੇ ਲੋਕ ਨੇ, ਸਾਡੇ ਬੱਚੇ ਨੇ, ਉਹਨਾਂ ਦਾ ਵੀ ਇਹਦੇ ਨਾਲ ਹੌਸਲਾ ਵਧਿਆ ਹੈ। ਔਰ ਸਾਡੇ ਮੁਹਾਰ ਸੋਨਾ ਸਕੂਲ ਦੀ ਬੇਟੀ ਜੋ ਨੈਸ਼ਨਲ ਲੈਵਲ ਤੇ ਸਿਲਵਰ ਮੈਡਲ ਜਿੱਤ ਕੇ ਆਈ ਹੈ, ਇਸ ਗੱਲ ਦਾ ਇਹ ਸਬੂਤ ਹੈ ਕਿ ਇੱਕ ਬੱਚਿਆਂ ਨੂੰ, ਖਿਡਾਰੀਆਂ ਨੂੰ ਰਾਹ ਵਿਖਾਈ ਜਾਵੇ, ਜਿਹੜਾ ਨਿਸ਼ਾਨਾ ਉਹ ਆਪ ਲਗਾ ਲੈਣਗੇ। ਔਰ ਹੁਣ ਬੱਚਿਆਂ ਨੂੰ ਅਸੀਂ ਰਾਹ ਵਿਖਾ ਰਹੇ ਹਾਂ ਔਰ ਸਾਡੇ ਜਿਹੜੇ ਲੋਕਾਂ ਨੇ ਇੱਥੋਂ ਡਿਮਾਂਡ ਵੀ ਕੀਤੀ ਇੱਕ ਮੈਟ ਦੀ, ਤਾਂ ਬੜਾ ਜਲਦੀ ਇੱਥੇ ਮੈਟ ਵੀ ਦਿਆਂਗੇ ਔਰ ਇੱਕ ਗਰਾਊਂਡ ਤਿਆਰ ਕਰਕੇ ਜਿਹੜਾ ਅਸੀਂ ਦੇਣਾ ਹੈ, ਉਹ ਇਹਨਾਂ ਵੱਲੋਂ ਡਿਮਾਂਡ ਆਈ ਸੀ, ਬੜਾ ਜਲਦੀ ਉਹ ਵੀ ਕਰਕੇ ਦਿਆਂਗੇ। ਔਰ ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਚਾਹੇ ਇਹ ਪਿੰਡ ਹੈ, ਚਾਹੇ ਕੋਈ ਹੋਰ ਵੀ ਪਿੰਡ ਹੈ, ਜੋ ਵੀ ਲੋੜਾਂ ਨੇ ਸਕੂਲਾਂ ਦੇ ਵਿੱਚ ਜਾਂ ਖਿਡਾਰੀਆਂ ਲਈ ਕੋਈ ਵੀ ਗਰਾਊਂਡ ਦੀ ਲੋੜ ਹੈ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਜਿਹੜੇ ਗਰਾਊਂਡ ਜਾਂ ਕੋਈ ਵੀ ਸਮਾਨ ਚਾਹੀਦਾ ਉਹ ਦਵਾਵਾਂਗੇ।